ਚੰਨੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਸੰਸਦ ਦੇ ਵਿੱਚ ਬੋਲਦੇ ਨੇ ਕਿ ਅਬ ਕੀ ਬਾਰ 400 ਦੀ ਗੱਲ ਕਰਦੇ ਨੇ, ਤਾਂ ਕੀ ਸਮਝੀਏ ਇਹ ਆਗਾਜ਼ ਹੈ ਉਹਨਾਂ ਦੇ ਵੱਲੋਂ ਜੋ ਕੀਤਾ ਗਿਆ ਕੱਲ੍ਹ ਲੋਕ ਸਭਾ ਚੋਣਾਂ ਦਾ?
ਦੇਖੋ, ਗੱਲ ਇਹ ਹੈ, ਉਹਨਾਂ ਨੇ ਖੁਦ ਇਹ ਕਿਹਾ ਹੈ ਕਿ ਮੈਂ ਅੰਕੜਿਆਂ ਦੇ ਵਿੱਚ ਤਾਂ ਨਹੀਂ ਪੈਂਦਾ, ਮੈਂ ਅੰਕੜਿਆਂ ਵਾਲਾ ਬੰਦਾ ਨਹੀਂ ਹੈਗਾ, ਪਰ ਜੋ ਗਰਾਊਂਡ ਰਿਐਲਿਟੀ ਹੈ, ਉਹਦੇ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਐਤਕੀ 370 ਸੀਟਾਂ ਤੇ BJP ਨੂੰ ਮਿਲਣੀਆਂ ਨੇ, ਔਰ ਮੈਨੂੰ ਤਾਂ ਲੱਗਦਾ ਉਦੋਂ ਵੱਧ ਹੀ ਮਿਲਣਗੀਆਂ, ਔਰ ਜਿਹੜਾ NDA ਦਾ ਅੰਕੜਾ ਹੈਗਾ ਉਹ 400 ਤੋਂ ਉੱਪਰ ਹੋ ਜਾਏਗਾ। ਔਰ ਇਹ ਕੋਈ ਇੱਦਾਂ ਬਣਾਉਟੀ ਗੱਲ ਨਹੀਂ ਹੈਗੀ, ਕਿਉਂਕਿ ਜਿਹੜੇ ਜਿਹੜੇ ਇਸ਼ੂਜ਼ ਮੋਦੀ ਜੀ ਨੇ ਐਡਰੈਸ ਕੀਤੇ ਨੇ, ਜਿਹੜਾ ਸਾਡਾ ਹਿੰਦੁਸਤਾਨ ਹੈ ਉਹਦਾ ਨਾਂ ਦੁਨੀਆ ਭਰ ਦੇ ਵਿੱਚ ਇਹਨਾਂ ਨੇ ਪੈਦਾ ਕੀਤਾ ਔਰ ਸਾਰਾ ਸੰਸਾਰ ਮੋਦੀ ਜੀ ਨੂੰ, ਇਕੱਲੇ ਹਿੰਦੁਸਤਾਨ ਹੀ ਨਹੀਂ, ਸਾਰੀ ਦੁਨੀਆ ਦੇਖਦੀ ਹੈ ਕਿ ਹਰੇਕ ਗੱਲ, ਹਰੇਕ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਮੋਦੀ ਸਾਹਿਬ ਕੋਲ ਹੈ। ਔਰ ਉਹ ਮੋਦੀ ਜੀ ਦੀ ਤਰਫ ਦੇਖਦੇ ਨੇ, ਚਾਹੇ ਯੂਕਰੇਨ ਵਾਰ ਹੈ, ਰਸ਼ੀਅਨ ਵਾਰ ਹੈ, ਕੋਈ ਵੀ ਹੈ। ਤੁਸੀਂ ਇੱਥੇ ਹੁਣ ਤੁਸੀਂ ਦੇਖੋ, ਆਪਣੇ ਬਾਈਡਨ ਸਾਹਿਬ ਆਏ ਨੇ, ਆਪਣੇ ਫ੍ਰੈਂਚ ਪ੍ਰੈਜ਼ੀਡੈਂਟ ਆਏ, ਮਤਲਬ ਕੋਈ ਲੈ ਲਓ, ਵਰਲਡ ਵਾਈਡ ਉਹ ਸਾਰੇ ਕਹਿੰਦੇ ਵੀ ਇਹਦਾ ਜਿਹੜਾ ਜੇ ਕੋਈ ਸਾਰੀ ਦੁਨੀਆ ਦੀ ਸਮੱਸਿਆ ਦਾ ਹੱਲ ਕਰ ਸਕਦਾ ਤਾਂ ਉਹ ਮੋਦੀ ਜੀ ਕਰ ਸਕਦੇ ਨੇ। ਔਰ ਜੋ ਹਿੰਦੁਸਤਾਨ ਦੇ ਵਿੱਚ ਤੁਸੀਂ ਚਾਹੇ ਸੜਕਾਂ ਦਾ ਜਾਲ ਲੈ ਲਓ, ਚਾਹੇ ਰੇਲਾਂ ਦਾ ਜਾਲ ਲੈ ਲਓ, ਚਾਹੇ ਏਅਰਪੋਰਟਸ ਲੈ ਲਓ, ਚਾਹੇ IITs ਲੈ ਲਓ, IIMs ਲੈ ਲਓ, 80 ਕਰੋੜ ਬੰਦੇ ਨੂੰ ਜਿਹੜਾ ਅਸੀਂ ਫ੍ਰੀ ਰਾਸ਼ਨ ਦੇ ਰਹੇ ਹਾਂ, 370 ਆਰਟੀਕਲ ਜਿਹੜਾ ਸੀਗਾ ਉਹ ਕੋਈ ਸੋਚ ਹੀ ਨਹੀਂ ਸਕਦਾ ਸੀਗਾ ਵੀ ਇਹ ਕਦੇ ਖਤਮ ਹੋ ਸਕਦਾ ਹੈ।
ਜੀ, ਜੀ।
ਇਹ ਲੋਕ ਵੀ ਸਾਡੇ ਜੀਵਨ ਕਾਲ 'ਚ ਤਾਂ ਨਹੀਂ ਹੋ ਸਕਦਾ, ਉਹ ਹੋ ਗਿਆ। ਟ੍ਰਿਪਲ ਜਿਹੜਾ ਤਲਾਕ ਸੀਗਾ ਉਹ ਖਤਮ ਕਰ ਦਿੱਤਾ। ਰਾਮ ਮੰਦਰ ਕਿਹਾ ਸੀਗਾ, ਰਾਮ ਮੰਦਰ ਬਣ ਗਿਆ, ਕਿਉਂਕਿ ਜਿੱਥੇ ਲੋਕਾਂ ਦੀ ਆਸਥਾ ਸੀਗੀ ਤੇ ਔਰ ਬਣਿਆ ਵੀ, ਮਤਲਬ ਉਹ ਬਹੁਤ ਆਲੀਸ਼ਾਨ ਬਣਾ ਕੇ ਦਿਖਾਇਆ ਹੈਗਾ। ਮਤਲਬ ਜਿਹੜੇ ਜਿਹੜੇ ਲੋਕਾਂ ਦੇ ਮੁੱਦੇ ਨੇ, ਲੋਕਾਂ ਦੀਆਂ ਦਰਦ ਨੇ, ਚਾਹੇ ਸਕੀਮਾਂ ਤੁਸੀਂ ਕੋਈ ਲੈ ਲਓ। ਹੁਣ ਦੇਖੋ, 10 ਕਰੋੜ ਅਸੀਂ ਸਿਲੰਡਰ ਦੇ ਦਿੱਤੇ, ਜਿਹੜੇ ਸਾਡੀਆਂ ਮਾਵਾਂ ਭੈਣਾਂ ਧੂਏਂ ਦੇ ਉਹਨਾਂ ਨੂੰ ਧੂੰਆਂ ਤੰਗ ਕਰਦਾ ਸੀਗਾ। ਫਿਰ ਅਸੀਂ ਜਿਹੜੇ ਟਾਇਲਟਸ ਸੀਗੀਆਂ ਉਹ ਬਣਾਈਆਂ, 4 ਕਰੋੜ ਤੋਂ ਵੱਧ ਜਿਹੜੇ ਜਿਹੜੇ ਗਰੀਬ ਲੋਕਾਂ ਨੇ ਉਹਨਾਂ ਦੇ ਮਕਾਨ ਬਣਾ ਦਿੱਤੇ। You name a thing, ਚਾਹੇ ਕੋਈ ਵੀ ਹੈ, ਜਿਹੜੀ ਉਹਨਾਂ ਨੇ ਕੀਤੀ ਹੈਗੀ ਹੈ। ਕਿਸਾਨ ਸਨਮਾਨ ਨਿਧੀ ਹੈਗੀ ਹੈ, ਸਾਡੇ ਫਸਲਾਂ ਦੇ ਰੇਟ ਨੇ ਜਾਂ ਉਹ ਫਸਲਾਂ ਦੀ ਜਿਹੜੀ ਅਸੀਂ ਉਹਨਾਂ ਨੂੰ ਚੁਕਵਾਉਂਦੇ ਹਾਂ, ਸਭ ਕੁਝ ਕਰਦੇ ਹਾਂ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਅਲਟੀਮੇਟਲੀ ਲੋਕ ਦੇਖਦੇ ਨੇ ਵੀ ਹਿੰਦੁਸਤਾਨ, ਹੁਣ ਤਾਂ ਇਹਨਾਂ ਦਾ ਕੋਈ ਪੈਰਲਲ ਹੀ ਨਹੀਂ ਹੈਗਾ, ਇਹਨਾਂ ਦਾ ਤਾਂ ਕੋਈ ਅਲਟਰਨੇਟਿਵ ਹੀ ਨਹੀਂ ਹੈਗਾ। ਔਰ ਉਹਨਾਂ ਨੇ ਵੀ ਇਹ ਕਿਹਾ ਸੀਗਾ ਕਿ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਜਿੰਨੀ ਇਹ ਤਾਂ ਕਹਿੰਦੇ ਨੇ ਇਹ ਨਫ਼ਰਤ ਦੀ ਦੁਕਾਨ ਚਲਾਉਂਦੇ ਆ, ਇਹ ਜਿਹੜੇ ਮੁਹੱਬਤ ਦੀ ਦੁਕਾਨ ਚਲਾਉਣ ਵਾਲੇ ਨੇ, ਇਹ ਜਿੰਨੀ ਦੇਰ ਆਪਾਂ ਇੱਕ ਇਹਨਾਂ ਨੇ ਹੋਰ ਦੁਕਾਨ ਚਲਾਈ ਹੋਈ ਹੈ ਰਾਹੁਲ ਗਾਂਧੀ ਨੇ, ਉਹ ਦੁਕਾਨ ਹੈਗੀ ਹੈ ਕਿ ਕਾਂਗਰਸ ਮੁਕਤ ਭਾਰਤ। ਇਹ ਮਤਲਬ ਇਹ ਬਹੁਤ ਅੱਛੀ ਤਰੱਕੀ ਦੇ ਨਾਲ ਚੱਲ ਰਹੇ ਨੇ ਇਸ ਪਾਸੇ। ਤੇ ਮੈਨੂੰ ਲੱਗਦਾ ਵੀ ਛੇਤੀ ਇਹ ਜਿਹੜਾ ਫਿਰ ਮਮਤਾ ਜੀ ਨੇ ਕਿਹਾ ਕਿ ਤੁਸੀਂ ਪਹਿਲਾਂ ਇੱਕ ਵਾਰਾਣਸੀ ਸਿਟੀ ਤਾਂ ਮੈਨੂੰ ਜਿੱਤ ਕੇ ਦਿਖਾ ਦਿਓ, 40 ਸੀਟਾਂ ਤੁਸੀਂ 40 ਵੀ ਨਹੀਂ ਆਣੀਆਂ ਕਹਿੰਦੇ ਤੁਹਾਡੀ, ਔਰ ਤੁਸੀਂ ਸਾਨੂੰ ਕਹਿੰਦੇ ਵੀ ਸਾਨੂੰ ਦਿਓ, ਸਾਨੂੰ ਦਿਓ। ਇਹ ਜਿਹੜੇ ਪਰਿਵਾਰਵਾਦ ਵਾਲੇ ਬੰਦੇ ਨੇ, ਵੰਸ਼ਵਾਦ ਵਾਲੇ ਬੰਦੇ ਨੇ, ਇਹਨਾਂ ਦਾ ਲੋਕਾਂ ਦੇ ਨਾਲ, ਲੋਕਾਂ ਦੀਆਂ ਸਮੱਸਿਆਵਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ। ਉਹ ਸਿਰਫ ਆਪਣਾ ਤੇ ਆਪਣਾ ਤੇ ਆਪਦੇ ਪਰਿਵਾਰ ਦਾ ਤੇ ਆਪਦੇ ਰਿਸ਼ਤੇਦਾਰਾਂ ਸੋਚ ਸਕਦੇ ਆ। ਇਹੋ ਜਿਹੀ ਪਾਰਟੀ ਨਹੀਂ ਜਿਹੜੀ ਬੀਜੇਪੀ ਵਾਲੀ ਹੋਵੇ ਕਿ ਜਿਹੜੇ ਪਰਿਵਾਰਵਾਦ ਤੋਂ ਉੱਪਰ ਹੈ ਹੀ ਨਹੀਂ ਪਰਿਵਾਰ, ਉਹ ਮਤਲਬ ਕਿਸੇ ਨੂੰ ਕੋਈ ਉਹਨਾਂ ਦੀ ਕੋਈ ਸੋਚ ਨਹੀਂ ਸਕਦੇ ਵੀ ਇਹਨਾਂ ਦੇ ਵਿੱਚ ਕਿਸ ਕਿਸ ਚੀਜ਼ ਦੀ ਆਪਣਾ ਕੋਈ ਕਮੀ ਹੋ ਸਕਦੀ, ਕੋਈ ਨਹੀਂ ਹੈਗੀ। ਸਿਰਫ dedicated life for the nation, for the people of the country. ਔਰ ਇਸੇ ਤਰ੍ਹਾਂ ਦੇ ਨਾਲ ਆਪਾਂ ਜਿਹੜਾ ਹੈ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਆਉਣ ਵਾਲੀਆਂ ਇਲੈਕਸ਼ਨ ਹੋਣਗੀਆਂ, ਉਹਦੇ ਵਿੱਚ ਇਹੀ ਨੰਬਰ ਆਏਗਾ। ਔਰ ਉਹਨਾਂ ਨੇ ਆਪ ਹੀ ਕਿਹਾ ਕਿ 100 125 ਦਾ ਰਹਿ ਗਿਆ। ਇਹ ਹੁਣ ਇਹਨਾਂ ਦੇ ਲੀਡਰ ਹੀ ਜਿਹੜੇ ਸੀਗੇ ਲੋਕ ਸਭਾ ਵਾਲੇ, ਰਾਜ ਸਭਾ ਚਲੇ ਗਏ। ਹੁਣ ਜਿਹੜੇ ਰਾਜ ਸਭਾ ਤੋਂ ਗਾਂਹ ਫਿਰ ਕਿੱਥੇ ਜਾਣਗੇ? ਕਿਉਂਕਿ ਜਦੋਂ ਐਮਪੀ ਨਾ ਹੋਏ, ਐਮਐਲਏ ਨਾ ਹੋਏ, ਕੋਈ ਸਟੇਟ ਅਸੈਂਬਲੀ ਨਾ ਹੋਈ ਤੇ ਅੱਗੇ ਨਹੀਂ ਬਣਨੇ। ਸੋ ਇਸ ਕਰਕੇ ਹੁਣ ਤਾਂ ਜੇ ਦੇਸ਼ ਸੁਰੱਖਿਅਤ ਹੈਗਾ ਤਾਂ ਅੰਮ੍ਰਿਤ ਕਾਲ ਦੇ ਵਿੱਚ ਮੋਦੀ ਜੀ ਦੇ ਹੱਥਾਂ ਦੇ ਵਿੱਚ ਹੀ ਇਹ ਦੇਸ਼ ਉੱਪਰ ਜਾਏਗਾ, ਡਿਵੈਲਪ ਹੋਏਗਾ। ਹੁਣ ਤਾਂ ਅਸੀਂ ਵਿਕਸਿਤ ਭਾਰਤ ਦੀ ਗੱਲ ਕਰ ਰਹੇ ਹਾਂ।
ਜੀ ਜੀ ਚੰਨੀ ਸਾਹਿਬ, ਕਿਵੇਂ ਦੇਖੀਏ ਜਿਹੜਾ ਇਹ ਉਹਨਾਂ ਨੇ ਸੰਸਦ ਦੇ ਵਿੱਚ ਕਿਹਾ "ਅਬ ਕੀ ਬਾਰ 400 ਪਾਰ", ਇਹਨੂੰ ਕਿਵੇਂ ਦੇਖੀਏ? ਇਹ ਵਰਕਰਾਂ ਦੇ ਵਿੱਚ, ਭਾਜਪਾ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਵਿੱਚ ਜੋਸ਼ ਭਰਨ ਵਾਲਾ ਮੰਨੀਏ ਜਾਂ ਫਿਰ ਜਿਹੜੇ ਵਿਰੋਧੀ ਨੇ ਉਹਨਾਂ ਦੇ ਵਿੱਚ ਟੈਨਸ਼ਨ ਪੈਦਾ ਕਰਨ ਵਾਲਾ ਇਹਨੂੰ ਬਿਆਨ ਮੰਨੀਏ?
ਦੇਖੋ, ਵਿਰੋਧੀ ਕੀ ਕਰਦੇ ਨੇ, ਕੀ ਸੋਚਦੇ ਨੇ, ਕੀ ਟੈਨਸ਼ਨ ਲੈਂਦੇ ਨੇ, ਉਹ ਸਾਡਾ ਸਰੋਕਾਰ ਨਹੀਂ ਹੈਗਾ। ਪਰ ਜਿਹੜਾ ਪੰਜਾਬ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਹੈਗਾ, ਉਹੀ ਸਾਡਾ ਸਭ ਕੁਝ ਹੈ। ਪੰਨਾ ਪ੍ਰਮੁੱਖ ਤੋਂ ਲੈ ਕੇ ਉੱਪਰ ਤੱਕ, ਬੂਥ ਤੱਕ, ਵਾਟਐਵਰ, ਉਹੀ ਸਾਡੇ ਅਸਲੀ ਸਾਡੇ ਲੀਡਰ ਕਹਿ ਲਓ, ਸਾਡੇ ਵਰਕਰ ਕਹਿ ਲਓ, ਕਿਉਂਕਿ ਇਸ ਪਾਰਟੀ ਦੇ ਵਿੱਚ ਇੱਕ ਲੀਡਰ ਮੋਦੀ ਸਾਹਿਬ ਦੇ ਵਿੱਚ ਤੇ ਇੱਕ ਵਰਕਰ ਦੇ ਵਿੱਚ ਕੋਈ ਅੰਤਰ ਨਹੀਂ। ਇੱਕੋ ਜਿਹੀ ਜਗ੍ਹਾ ਮਿਲਦੀ ਹੈ, ਇੱਕੋ ਜਿਹਾ ਸਨਮਾਨ ਮਿਲਦਾ ਹੈ। ਔਰ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਇਹ ਗੱਲ ਕਰਦੀ ਉਹ ਤਾਂ ਬਹੁਤ ਵੱਡੀ ਗੱਲ ਕਰਤੀ ਉਹਨਾਂ ਨੇ। ਅਦਰਵਾਈਜ਼ ਕੀ ਹੈਗਾ ਕਿ ਜੋ ਤੁਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਦੇਖੋ ਕਿ ਲੋਕ ਕਿੱਦਾਂ ਜਿਹੜੇ ਭਾਜਪਾ ਦੇ ਨਾਲ ਲੱਗ ਰਹੇ ਨੇ, ਮੋਦੀ ਸਾਹਿਬ ਦੇ ਨਾਲ ਲੱਗ ਰਹੇ ਨੇ। ਹਰ ਬੰਦੇ ਨੂੰ, ਕਿਸੇ ਨੂੰ ਮਤਲਬ ਕੋਈ ਹਰ ਬੰਦਾ ਇਹ ਸੋਚਦਾ ਹੈ ਵੀ ਜੇ ਇਸ ਮੁਲਕ ਦਾ ਕੋਈ ਠੀਕ ਹੋ ਸਕਦਾ ਤਾਂ ਸਿਰਫ ਮੋਦੀ ਜੀ ਕਰਾ ਸਕਦੇ। ਔਰ
ਪਰ ਦੂਜੇ ਪਾਸੇ ਚੰਨੀ ਸਾਹਿਬ, ਜੇ ਦੇਖੀਏ ਤਾਂ ਕਹਿ ਰਹੇ ਨੇ ਕਿ ਕਰੜੀ ਟੱਕਰ ਜਿਹੜੀ ਹੈਗੀ ਹੈ ਕਾਂਗਰਸ ਤੇ ਭਾਜਪਾ ਦੀ ਹੈਗੀ ਹੈ, ਜੋ ਅਖਬਾਰਾਂ ਦੇ ਵਿੱਚ ਜਿਹੜੇ ਕਾਂਗਰਸੀ ਆਗੂ ਹੈਗੇ ਨੇ ਉਹਨਾਂ ਦੇ ਹਵਾਲੇ ਤੋਂ ਇਹ ਚਰਚਾ ਛਿੜੀ ਹੋਈ ਹੈ।
ਦੇਖੋ, ਆਪਾਂ ਕਿਹੜੀ ਟੱਕਰ ਦੀ ਗੱਲ ਕਰੀਏ? ਪਹਿਲਾਂ ਤਾਂ ਇਹਨਾਂ ਨੇ ਉਹ ਅਨਹੋਲੀ ਅਲਾਇੰਸ ਕੀਤੀ, ਗਠਬੰਧਨ ਬਣਾਇਆ। ਜੇ ਇਹ ਇੰਨੀ ਤਕੜੀ ਹੁੰਦੀ ਕਾਂਗਰਸ ਤੇ ਇਹਨਾਂ ਨੂੰ ਗਠਬੰਧਨ ਦੀ ਕੀ ਲੋੜ ਸੀ? ਔਰ ਉਸ ਗਠਬੰਧਨ ਦੇ ਵਿੱਚ ਜਿਹੜੀਆਂ ਪਾਰਟੀਆਂ ਨੂੰ, ਜਿਹੜੀਆਂ ਆਈਡੀਆਲੋਜੀਜ਼ ਨੂੰ, ਜਿਹੜੇ ਲੋਕ ਪ੍ਰੋਗਰਾਮਾਂ ਨੂੰ ਸਾਰੀ ਉਮਰ ਇਹ ਅਪੋਜ਼ ਕਰਦੇ ਰਹੇ, ਨਿੰਦਦੇ ਰਹੇ, ਉਹਨਾਂ ਦੇ ਬਰਾਬਰ ਆਪ ਖੜ ਕੇ ਇਲੈਕਸ਼ਨ ਲੜਦੇ ਰਹੇ, ਕਿਹੜੇ ਮੂੰਹ ਨਾਲ ਇਹਨਾਂ ਨੇ ਇੱਕੋ ਅਲਾਇੰਸ ਬਣਾਈ? ਤੇ ਹੁਣ ਉਹ ਸਾਬਤ ਹੋ ਗਈ ਟੋਟਲੀ ਅਨਹੋਲੀ ਅਲਾਇੰਸ। ਔਰ ਅਨਹੋਲੀ ਦਾ ਮਤਲਬ ਕੀ ਹੋ ਗਿਆ ਕਿ ਸਾਰੇ ਟੁੱਟ ਗਏ, ਮਮਤਾ ਵੀ ਵਿੱਚੋਂ ਨਿਕਲ ਗਈ, ਮਤਲਬ ਜਿਹੜੇ ਆ ਅਖਿਲੇਸ਼ ਯਾਦਵ ਜੀ ਹੈ।
ਮਮਤਾ ਬਾਰੇ ਤਾਂ ਹੁਣੇ ਹੁਣੇ ਇੱਕ ਹੁਣੇ ਹੁਣੇ ਇੱਕ ਬਿਆਨ ਆਇਆ ਮਮਤਾ ਬਾਰੇ ਤਾਂ, ਰਾਹੁਲ ਜੀ ਨੇ ਕਿਹਾ ਕਿ ਉਹ ਨਾਲ ਹੀ ਨੇ।
ਕਈ ਜਾਣ ਨਾਲ ਨਾਲ ਤੁਸੀਂ ਦੇਖੋ ਸੀਟਾਂ, ਉਹ ਕੋ ਦੋ ਸੀਟਾਂ ਦੇ ਰਹੇ ਇਹਨਾਂ ਨੂੰ, ਇਸੇ ਚਾਰ, ਮਤਲਬ ਉਹ ਕਹਿੰਦੀ ਤੁਸੀਂ ਜਿੰਨੇ ਜੋਗੇ ਹੈਗੇ ਓਨੇ ਹੀ ਸੀਟਾਂ ਮੰਗੋ। ਫਿਰ ਤੁਹਾਡੇ ਚੈਲੰਜ ਕਰਤਾ ਕਿ ਤੁਸੀਂ ਮੈਨੂੰ ਇੱਕ ਸੀਟ ਵਾਰਾਣਸੀ ਦੀ ਜਿੱਤ ਕੇ ਦਿਖਾ ਦਿਓ, ਜਿਹੜੀ ਤੁਹਾਡੀ ਆਪਦੀ ਹੋਮ ਸਟੇਟ ਹੈਗੀ ਹੈ। ਮਤਲਬ ਉਹਨਾਂ ਨੂੰ ਵੀ ਪਤਾ ਵੀ ਇਹਨਾਂ ਦੇ ਪੱਲੇ ਕੁਝ ਨਹੀਂ।
ਗਠਬੰਧਨ ਦੇ ਵਿੱਚ ਜਿਹੜੇ ਸ਼ਾਮਲ ਹੋਣਾ ਚਾਹੁੰਦੇ ਸੀ, ਉਹਨਾਂ ਨੇ ਹੀ ਕਾਂਗਰਸ ਨੂੰ ਚੈਲੰਜ ਕਰਤਾ।
ਕਾਂਗਰਸ ਥਾਂ ਦਾ ਚੱਲ ਅਖਿਲੇਸ਼ ਯਾਦਵ ਨੇ ਕਰ, ਸਾਰਿਆਂ ਨੇ ਕਰੀ ਜਾਂਦੇ ਨੇ, ਕਿਤੇ ਨਹੀਂ ਇਹਨਾਂ ਦੀ ਕੋਈ। ਪੰਜਾਬ ਦਾ ਦੇਖ ਲਓ ਤੁਸੀਂ, ਪੰਜਾਬ ਦੇ ਜਿਹੜੇ ਲੀਡਰ ਨੇ ਉਹ ਕਹਿੰਦੇ ਨਹੀਂ ਅਸੀਂ ਕਰਨਾ, ਕੋਈ ਕਿਤੇ ਨਹੀਂ ਹੋ ਰਿਹਾ। ਔਰ ਨਾ ਜੇ ਇਹਨਾਂ ਦੀ ਇੰਨੀ ਹੁੰਦੀ ਇਹਨਾਂ ਦੀ ਮਜ਼ਬੂਤੀ ਜਾਂ ਕਾਬਲੀਅਤ, ਫਿਰ ਤਾਂ ਇਕੱਲੇ ਕਰਦੇ। ਹੁਣ ਭਾਜਪਾ ਠੀਕ ਹੈ, ਸਾਡੇ ਅਲਾਇੰਸ ਪਾਰਟਨਰ ਹੈਗੇ ਨੇ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਆਪ ਕਾਸੇ ਜੋਗੇ ਨਹੀਂ ਹੈਗੇ। ਜਿਹੜੀ ਸਾਡੀ ਮੇਨ ਪਾਰਟੀ ਹੈਗੀ ਉਹ ਹੈਗੀ, ਤੇ ਅਸੀਂ ਸਾਰਿਆਂ ਨੂੰ welcome ਕਰਦੇ ਹਾਂ।